ਅਨਪ੍ਰੈਡਿਕਟੇਬਲ ਬਾਰਿਸ਼ਾਂ ਹੋਈਆਂ ਵੈਸਟਰਨ ਡਿਸਟਰਬੈਂਸ ਨਾਲ, ਉਹਨਾਂ ਨੇ ਭੱਠੇ ਚੱਲਣ ਹੀ ਨਹੀਂ ਦਿੱਤੇ। ਤੇ ਤੁਹਾਨੂੰ ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ ਵੀ ਜਦੋਂ ਸਾਡੀ ਕੱਚੀ ਇੱਟ ਬਾਹਰ ਭਿੱਜ ਜਾਂਦੀ ਆ, ਸਾਡੀ 12-14 ਕਿੱਲੇ 'ਚ ਐਵਰੇਜ ਪਥੇਰ ਹੁੰਦੀ ਆ, ਜੇ ਸਾਡੀ 5 ਲੱਖ ਕੱਚੀ ਇੱਟ ਭਿੱਜਦੀ ਆ ਤਾਂ ਸਾਨੂੰ 1200 ਰੁਪਏ ਥਾਊਜ਼ੈਂਡ ਦੇ ਹਿਸਾਬ ਨਾਲ ਤੁਸੀਂ ਦੇਖ ਲਓ ਲੇਬਰ ਕੋਸਟ, ਮਤਲਬ ਸਾਨੂੰ 6-7 ਲੱਖ ਰੁਪਇਆ ਸਾਡਾ ਚਲਿਆ ਜਾਂਦਾ, ਜਿਹਦੇ ਕਰਕੇ ਸਾਨੂੰ ਬੜੇ ਵੱਡੇ ਲੋਸਸ ਹੋਏ, ਭੱਠੇ ਚੱਲੇ ਨਹੀਂ ਹੈਗੇ। ਤੇ ਅਸੀਂ ਤਾਂ ਕਹਿੰਦੇ ਆ ਵੀ ਵਪਾਰ ਚੱਲਦਾ ਰਹੇ, ਪਰ ਗੱਲ ਕੀ ਹੈ ਇਹਦੇ ਕਰਕੇ ਦੂਸਰੀ ਗੱਲ ਜਿਹੜਾ ਸਾਡਾ ਕੋਲਾ ਸੀਗਾ, ਸਰਕਾਰ ਨੇ ਪਹਿਲਾਂ ਸਾਡੇ ਜਿਹੜਾ ਕੋਲੇ ਦਾ ਆਉਂਦਾ ਸੀਗਾ US ਕੋਲ, ਉਹਦੇ 'ਤੇ 5% GST ਸੀਗਾ, ਜਿਹੜਾ ਹੁਣ 18% ਹੋ ਗਿਆ, ਜਿਹਦੀ ਸਾਨੂੰ ਕੋਈ ਇਨਪੁਟ ਨਹੀਂ ਮਿਲਦੀ। ਇੱਕ ਕੋਲੇ ਦਾ ਟਰਾਲਾ ਮਤਲਬ ਬੜਾ ਤੁਸੀਂ ਦੇਖ ਲਓ ਵੀ 1 ਲੱਖ ਰੁਪਇਆ ਰੇਟ ਵੱਧ ਗਿਆ ਉਹਦਾ। ਪਰ ਹੁਣ ਮੌਜੂਦਾ ਸਰਕਾਰ ਨੇ ਚਲੋ ਸਾਡੇ ਜਿਹੜਾ 62,000 ਤੋਂ ਵਧਾ ਕੇ ਮਾਈਨਿੰਗ ਫੀਸ ਜਿਹੜੀ ਆ 2,18,000 ਰੁਪਏ ਕਰਤੀ, ਪਰ ਅਸੀਂ ਮਤਲਬ ਸਾਨੂੰ ਮਨ ਨੂੰ ਸ਼ਾਂਤੀ ਆ, ਅਸੀਂ ਆਪਦਾ ਵਪਾਰ ਤਾਂ ਆਰਾਮ ਨਾਲ ਕਰ ਸਕੀਏ।
ਜਿਹੜਾ ਅੱਵਲ ਇੱਟ ਦਾ ਰੇਟ ਆ, ਉਹ 7900 ਤੋਂ 8000 ਰੁਪਏ ਰੇਟ ਆ। ਇਹ 3000 ਜੇ ਆਪਾਂ ਪਹੁੰਚ ਕਰਦੇ ਹਾਂ, ਉੱਦਾਂ ਜੇ ਆਪਾਂ 500 ਹਜ਼ਾਰ ਲੈ ਲਈਏ ਤਾਂ ਉਹਦਾ ਰੇਟ ਆਪਾਂ ਨੂੰ ਮੰਨ ਕੇ ਚੱਲੋ 8.5 ਰੁਪਏ ਦੇ ਲਾਗੇ ਛਾਗੇ ਪਊ। ਭਾਜੀ, ਇਹ ਆਪਣੇ 2 ਤੋਂ 2.5 ਮਹੀਨੇ ਪਹਿਲਾਂ ਜਦੋਂ ਜੂਨ ਜੁਲਾਈ ਦੇ ਵਿੱਚ ਜਿਸ ਟਾਈਮ ਭੱਠੇ ਬੰਦ ਹੋਣੇ ਸ਼ੁਰੂ ਹੋਏ ਸੀ, ਉਸ ਟਾਈਮ ਇਹ ਰੇਟ ਦਾ ਰੇਟ ਸੀ 6400 ਰੁਪਏ, 6500 ਰੁਪਏ। ਤੁਸੀਂ ਇਹ ਲਗਾ ਕੇ ਚੱਲੋ ਕਿ ਬਈ ਇਹ 3 ਮਹੀਨਿਆਂ ਦੇ ਵਿੱਚ 1500 ਰੁਪਏ ਦਾ ਫਰਕ ਡਿਫਰੈਂਸ ਆ ਗਿਆ ਵਾ। ਬਾਕੀ ਸਾਡਾ ਜਿਹੜਾ ਇਹ ਮੰਨਣਾ ਕਿ ਹੁਣ ਵੀ ਰੇਟ ਵਾਪਸ ਜਾਣੇ ਮੁਸ਼ਕਿਲ ਹੈ, ਰੇਟ ਇੱਥੇ ਸਟੇਬਲ ਹੀ ਰਹਿਣਗੇ।
ਰੇਟ ਇਸ ਵੇਲੇ 6000 ਦੇ ਕਰੀਬ ਹੁੰਦਾ, ਲੇਕਿਨ ਹੁਣ ਇਸ ਵੇਲੇ 8000 ਦੇ ਕਰੀਬ ਪਹੁੰਚ ਚੁੱਕਾ।
ਕੰਮਕਾਰ 'ਤੇ ਕਿੰਨਾ ਕੁ ਅਸਰ ਪੈਂਦਾ?
ਇਸ ਤੋਂ ਪਹਿਲਾਂ ਸਰ ਹੜ੍ਹਾਂ ਨੇ ਮਾਰ ਲਿਆ ਜੀ, ਹੜ੍ਹਾਂ ਦੀ ਕਰਕੇ ਬਹੁਤ ਜ਼ਿਆਦਾ ਫਰਕ ਪਿਆ ਕੰਮਕਾਰਾਂ ਦੇ ਉੱਤੇ, ਉਹਦੇ ਨੇ ਕੰਮ ਬਹੁਤ ਡਾਊਨ ਕੀਤੇ ਆ। ਤੇ ਹੁਣ ਜਿਹੜੇ ਨੇ ਇੱਟਾਂ ਨੇ, ਇਸ ਵੇਲੇ ਇੱਟਾਂ ਦਾ ਰੇਟ ਇੰਨਾ ਕੁ ਹਾਈ ਹੋ ਚੁੱਕਿਆ ਵੀ ਕੋਈ ਵੀ ਬੰਦਾ ਕੰਮ ਕਰਾਉਣ ਲਈ ਰਾਜੀ ਨਹੀਂ।